ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਔਰ ਆਪਾਂ ਚੱਲੇ ਹਾਂ ਜੀ ਗੁਰੂ ਘਰ। ਔਰ ਵੇਖੋ ਜੀ, ਸਵੇਰੇ ਵੈਦਰ ਬਹੁਤ ਖਰਾਬ ਹੋਇਆ ਪਿਆ ਸੀ, ਮੀਂਹ ਵੀ ਪੈਂਦਾ ਸੀ ਥੋੜ੍ਹਾ ਥੋੜ੍ਹਾ। ਔਰ ਤੁਸੀਂ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ। ਤੁਹਾਨੂੰ ਅੱਜ ਗੁਰੂ ਘਰ ਦੇ ਦਰਸ਼ਨ ਵੀ ਕਰਾਵਾਂਗੇ ਔਰ ਮੇਲੇ ਦੀਆਂ ਰੌਣਕਾਂ ਵੀ ਦਿਖਾਵਾਂਗੇ। ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਲਾਈਕ ਕਰ ਦਿਆ ਕਰੋ, ਕਿਉਂਕਿ ਤੁਸੀਂ ਲਾਈਕ ਵੀ ਨਹੀਂ ਕਰਦੇ, ਸਬਸਕ੍ਰਾਈਬ ਵੀ ਨਹੀਂ ਕਰਦੇ। ਔਰ ਮੇਰੇ ਲਈ ਨਹੀਂ ਕਰਨਾ ਤਾਂ ਗੁਰੂ ਸਾਹਿਬ ਲਈ ਕਰ ਲਿਆ ਕਰੋ, ਉਹਨਾਂ ਦੇ ਦਰਸ਼ਨ ਤੁਹਾਨੂੰ ਮਿਲਦੇ ਪਏ ਆ। ਤੁਹਾਨੂੰ ਮੈਂ ਕੀ ਕਹਿਣਾ ਜੀ, ਮੇਰੇ ਤਾਂ ਯਾਰ ਦੋਸਤ ਵੀ ਮੇਰੀ ਵੀਡੀਓ ਲਾਈਕ ਨਹੀਂ ਕਰਦੇ ਔਰ ਮੈਂ ਉਹਨਾਂ ਦੀ ਇੰਸਟਾ ਵੇਖਦਾ ਹੁੰਦਾ, ਉਹਨਾਂ ਨੇ ਦੂਜੀਆਂ ਵੀਡੀਓ ਨੂੰ ਲਾਈਕ 'ਤੇ ਲਾਈਕ ਮਾਰਿਆ ਹੁੰਦਾ ਵਾ। ਜਿੱਦਾਂ ਕਿ ਕੋਈ ਡਾਂਸ ਕਰਦੀ ਹੁੰਦੀ ਆ ਤਾਂ ਉਹਨਾਂ ਨੂੰ ਲਾਈਕ ਲਾਈਕ ਕਰ ਕਰਕੇ 200-200 ਬੰਦੇ ਨੇ ਸ਼ੇਅਰ ਵੀ ਕੀਤੀ ਹੁੰਦੀ ਵੀਡੀਓ, ਤਾਂ ਮੇਰੀ ਵੀਡੀਓ ਬਾਰੇ ਉਹਨਾਂ ਦੇ ਹੱਥ ਕੰਬਣ ਲੱਗ ਪੈਂਦੇ ਆ ਲਾਈਕ ਕਰਨ ਨੂੰ। ਦੇਖੋ ਜੀ, ਸਰਕਾਰਾਂ ਨੇ ਬੋਰਡ ਦੇ ਉੱਤੇ ਬੋਰਡ, ਪੋਸਟਰ ਦੇ ਉੱਤੇ ਪੋਸਟਰ ਚੜ੍ਹਾਇਆ ਹੋਇਆ ਜੀ। ਵੇਖ ਲਓ ਜੀ, ਖੰਭੇ ਤੱਕ ਭਰੇ ਪਏ ਆ, ਬੰਦਾ ਦੀਂਹਦਾ ਨਹੀਂ ਪਿਆ, ਪੋਸਟਰ ਹੀ ਪੋਸਟਰ, ਬੋਰਡ ਹੀ ਬੋਰਡ ਦੀਂਹਦੇ ਪਏ ਜੀ। ਬੁਰਾ ਹਾਲ ਜੀ ਸਰਕਾਰਾਂ ਆਪਣੀਆਂ ਦਾ। ਕੋਈ ਵੀ ਇੱਦਾਂ ਦੀ ਅਪੋਰਚੁਨਿਟੀ ਛੱਡਦੇ ਨਹੀਂ ਆ ਸਰਕਾਰਾਂ ਜਿੱਥੇ ਉਹਨਾਂ ਨੂੰ ਬੈਨੀਫਿਟ ਨਾ ਹੋਵੇ। ਇਸ ਮੇਲੇ ਨੂੰ ਵੀ ਉਹ ਆਪਣੇ ਬੈਨੀਫਿਟ ਲਈ ਯੂਜ਼ ਕਰਨਾ ਚਾਹੁੰਦੇ ਆ। ਔਰ ਇੱਥੇ ਤੱਕ ਭਗਵੰਤ ਮਾਨ ਸਰਕਾਰ ਨੇ ਤਾਂ ਹੁਣ ਜੀ ਬਾਗੀ ਸੱਦਿਆ ਹੋਇਆ ਆਪਣੇ ਪੰਡਾਲ 'ਚ। ਦੱਸੋ ਬਾਗੀ ਹੁਣ ਕੀ ਸਿੱਖਿਆ ਦਊਗਾ ਆਪਣੇ ਨੌਜਵਾਨਾਂ ਨੂੰ? ਜਿਹੜੇ ਕਿ ਉਹਦੇ ਗਾਣੇ ਸੁਣ ਲਓ ਤੁਸੀਂ, ਉਹਦੇ ਗਾਣੇ ਹੈਗੇ ਕਿ ਆਪਾਂ ਗੁਰਦੁਆਰੇ ਇਹੋ ਜਿਹੇ ਮਹਾਨ ਮੇਲੇ 'ਤੇ ਆਪਾਂ ਇਹੋ ਜਿਹੀ ਚੀਜ਼ ਲਾਈਏ? ਬਾਕੀ ਜੀ ਮੈਂ ਜ਼ਿਆਦਾ ਬੋਲ ਨਹੀਂ ਸਕਦਾ ਕਿਉਂਕਿ ਸਰਕਾਰਾਂ ਨੇ ਚੱਕਣ ਨੂੰ ਟਾਈਮ ਨਹੀਂ ਲਾਉਣਾ, ਪਤਾ ਲੱਗੇ ਮੈਨੂੰ ਸਵੇਰੇ ਚੱਕਿਆ ਹੋਵੇ। ਔਰ ਆਪਾਂ ਜੀ ਇੱਦਾਂ ਘੁੰਮਦੇ ਘੁੰਮਦੇ ਪਹੁੰਚ ਗਏ ਗੁਰੂ ਘਰ ਲਾਗੇ ਔਰ ਆਪਾਂ ਹੁਣ ਕਰਾਉਣੇ ਤੁਹਾਨੂੰ ਦਰਸ਼ਨ, ਔਰ ਵੀਡੀਓ ਸਕਿਪ ਨਾ ਕਰਿਓ ਔਰ ਤੁਸੀਂ ਕਰੋ ਦਰਸ਼ਨ।
ਜੇ ਕਾਠ ਵਿੱਚ ਦੇ।
ਹਾਂਜੀ, ਸੇਵਾਦਾਰਾਂ ਨੂੰ ਆ ਗਈ ਸੀ ਜੀ ਖੁਸ਼ਬੂ ਲੰਗਰ ਦੀ ਔਰ ਫਿਰ ਅਸੀਂ ਤੁਰ ਪਏ ਜੀ ਲੰਗਰ ਖਾਣ ਔਰ ਤੁਹਾਨੂੰ ਵੀ ਦਿਖਾਉਂਦੇ ਹਾਂ। ਇੱਥੇ ਲੰਗਰ ਲੱਗਾ ਹੋਇਆ ਹੈ ਜੀ ਟਿੱਕੀਆਂ, ਬਰਗਰ, ਨਿਊਡਲਸ ਦਾ। ਔਰ ਜੇ ਤੁਸੀਂ ਵੀ ਆ ਕੇ ਖਾਣਾ ਵਾ ਤੇ ਇਹ ਜੀ ਸਰੋਵਰ ਦੇ ਪਿੱਛੇ ਹੀ ਆ। ਬਾਕੀ ਪਤਾ ਨਹੀਂ ਜੀ ਤੁਹਾਨੂੰ ਇਹ ਵੀਡੀਓ ਕਦੋਂ ਦਿਖੂਗੀ ਔਰ ਕਦੋਂ ਮਿਲੂਗੀ, ਪਰ ਜਦੋਂ ਵੀ ਮਿਲੂਗੀ ਤੁਸੀਂ ਚਲੋ ਕੋਈ ਨਾ, ਐਤਕੀ ਤੁਹਾਡੇ ਕੋਲ ਲੰਗਰ ਨਹੀਂ ਛਕ ਹੋਇਆ, ਅਗਲੀ ਵਾਰ ਫੇਰ ਆਇਓ ਅਗਲੇ ਸਾਲ ਔਰ ਦਰਸ਼ਨ ਕਰਿਓ ਗੁਰੂ ਮਹਾਰਾਜ ਦੇ ਔਰ ਲੰਗਰ ਛਕਿਓ। ਆਪਾਂ ਕਰਦੇ ਹਾਂ ਜੀ ਸਮਾਪਤੀ ਵੀਡੀਓ ਦੀ। ਔਰ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਵੀਡੀਓ ਨੂੰ ਕਰ ਦਿਓ ਲਾਈਕ। ਔਰ ਜਿਹੜੇ ਜੀ ਲਾਈਕ ਨਹੀਂ ਮਾਰ ਕੇ ਜਾਣਗੇ, ਉਹ ਹੁਣ ਜਾਣ ਇੰਸਟਾਗ੍ਰਾਮ ਤੇ ਔਰ ਰੀਲਾਂ ਸਕਰੋਲ ਕਰਨ ਔਰ ਲਾਈਕ ਮਾਰਨ ਇਹੋ ਜਿਹੀ ਪੁੱਠੀ ਸਿੱਧੀ ਰੀਲਾਂ ਨੂੰ। ਔਰ ਮਿਲਦੇ ਹਾਂ ਅਗਲੀ ਵਾਰ ਜੀ, ਬਾਏ।